ਦੀ ਮਾਂ ਕਹਿੰਦੀ ਪੁੱਤ ਰੋਟੀ ਨਹੀਂ ਖਾਂਦਾ 80 ਸਾਲ ਦੀ ਸੀ ਪੁੱਤ ਰੋਟੀ ਨਹੀਂ ਖਾਂਦਾ ਤੇ ਮੋਤੀ RAM ਕਹਿਣ ਲੱਗਾ ਮਾਤਾ ਜੀ ਨਹੀਂ ਖਾਂਦਾ ਤੇ ਮਾਵਾਂ ਸਮਝ ਜਾਂਦੀਆਂ ਵੀ ਕੀ ਹੋਇਆ ਮਾਂ ਜ਼ਿਆਦਾ ਸਮਝਦੀ ਹੈ ਕੀ ਹੋਇਆ ਮੇਰੇ ਪੁੱਤ ਨੂੰ ਰੋਟੀ ਨਹੀਂ ਖਾਂਦਾ ਤੇ ਕਹਿਣ ਲੱਗਾ ਬਾ ਅੱਜ ਨਵੇਂ ਤਿੰਨ ਕੈਦੀ ਆਏ ਆ ਭੁੱਖੇ ਆ ਕਹਿੰਦੀ ਅੱਜ ਤੱਕ ਬੜੇ ਕੈਦੀ ਆਏ ਭੁੱਖੇ ਰਹੇ ਰੱਜੇ ਰਹੇ ਤੂੰ ਤੇ ਰੋਟੀ ਖਾਨਾ ਹੈ 22 ਸਾਲ ਦਾ ਨੌਕਰੀ ਕਰਦਾ ਤੈਨੂੰ ਹੁਣ ਕੀ ਹੋਇਆ ਕਹਿਣ ਲੱਗਾ ਮਾਤਾ ਤੈਨੂੰ ਪਤਾ ਕੈਦੀ ਕੌਣ ਨੇ ਕਹਿੰਦੇ ਕੌਣ ਨੇ ਕਹਿੰਦੇ ਸਾਹਿਬ ਗੁਰੂ ਗੋਬਿੰਦ ਸਿੰਘ ਦੀ ਮਾਂ ਹੈ ਇਹ ਗੁਰੂ ਗੋਬਿੰਦ ਸਿੰਘ ਸਾਡੀ ਜਾਨ ਹੈ ਕਲਗੀ ਧਰ ਨਾਲ ਅਸੀਂ ਪਿਆਰ ਬਹੁਤ ਕਰਦੇ ਹਾਂ ਤੂੰ ਤੇ ਸਾਖੀਆਂ ਸੁਣਾਈਆਂ ਉਹਨਾਂ ਦੀਆਂ ਗੱਲਾਂ ਸੁਣਾਈਆਂ ਗੁਰੂ ਤੇਗ ਬਹਾਦਰ ਸਾਹਿਬ ਦੀਆਂ ਤੇ ਉਹਨਾਂ ਦੀ ਘਰ ਵਾਲੀ ਮਾਤਾ ਗੁਜਰੀ ਕੈਦ ਕੈਦ ਹੈ ਤੇ ਨਿੱਕੇ ਨਿੱਕੇ ਬੱਚੇ ਕਲਗੀ ਧਰਦੇ ਪੁੱਛੇ ਆਏ ਅੱਜ ਕੈਦੀ ਤੇ ਆਉਂਦੇ ਪਰ ਇਹ ਨਵੇਂ ਕੈਦੀ ਜਿਹੜੇ ਆਏ ਐ ਇਹ ਗੁਰੂ ਗੋਬਿੰਦ ਸਿੰਘ ਦੇ ਪੁੱਤ ਹੈ ਤੇ ਮੋਤੀ RAM ਜੀ ਨੇ ਜਦੋਂ ਸਾਰੀ ਗੱਲ ਦੱਸੀ ਮਾਤਾ ਨੇ ਵੀ ਰੋਟੀ ਛੱਡਤੀ ਉੱਠੀ ਘਰ ਵਾਲੀ ਵੀ ਕਹਿੰਦੀ ਹੈ ਗੁਰੂ ਸਾਹਿਬ ਦੇ ਬੱਚੇ ਕਹਿੰਦੇ ਆਏ ਆ ਮੱਥਾ ਟੇਕ ਕੇ ਆਇਆ ਤੇ ਖਾਣਾ ਖਵਾਇਆ ਕਿਉਂ ਨਹੀਂ ਉਹ ਕਹਿੰਦੇ ਖਾਣਾ ਨਹੀਂ ਇਹਦੇ ਘਰ ਦਾ ਕਹਿੰਦੇ ਫੇਰ ਕਹਿੰਦੇ ਇਹਦੇ ਘਰ ਦਾਨੀ ਖਾਣਾ ਘਰ ਵਾਲੀ ਕਹਿਣ ਲੱਗੀ ਉਹਦੇ ਘਰ ਦਾਨੀ ਖਾਣਗੇ ਸਾਡੇ ਘਰ ਦਾ ਤੇ ਖਾ ਲੈਣਗੇ ਦੁੱਧ ਪੀ ਲੈ ਇੱਥੇ ਸੁਣਿਓ ਦੁੱਧ ਪੀ ਲੈਣਗੇ ਘਰ ਵਾਲੀ ਕੰਨੀ ਵੇਖ ਕੇ ਪੁੱਤ ਕੰਨੀ ਵੇਖ ਕੇ ਕਹਿਣ ਲੱਗਾ ਭਗਵਾਨ ਨੇ ਦੁੱਧ ਲੈ ਜਾਣਾ ਮਹਿੰਗਾ ਬਹੁਤ ਪੈ ਜਾਣਾ ਇਹ ਦੁੱਧ ਮਹਿੰਗਾ ਬਹੁਤ ਲੈ ਜਾਣਾ ਘਰ ਵਾਲੀ ਕਹਿੰਦੀ ਕਿੰਨਾ ਕੁ ਮਹਿੰਗਾ ਪੇਜੂ ਕਹਿੰਦੇ ਇਹ ਇੰਨਾ ਮਹਿੰਗਾ ਸਾਨੂੰ ਜਾਨਾਂ ਦੇਣੀਆਂ ਪੈਣਗੀਆਂ ਆਪਣੀਆਂ ਇਹ ਤੂੰ ਥੱਲੇ ਨਹੀਂ ਸਰ ਇਹਨਾਂ ਦੀਆਂ ਨਜ਼ਰਾਂ ਚ ਆ ਜਾਣਾ ਆਪਾਂ ਤੇ ਇਹ ਮਹਿੰਗਾ ਬਾੜਾ ਪਊ ਵੇਖ ਲੈ ਬੇ ਘਰ ਵਾਲੀ ਪੁੱਤ ਕੰਨੀ